ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ ਤੇ ਆਪਾਂ ਵਲੌਗ ਸਟਾਰਟ ਕੀਤਾ, ਸ਼ਾਮ ਨੂੰ ਵਲੌਗ ਸਟਾਰਟ ਕੀਤਾ। ਸ਼ਾਮ ਦਾ ਟਾਈਮ ਕਿੰਨੇ ਵਜੇ ਹੁਣ ਦੇਖ ਲਓ, ਟਾਈਮ ਕੀ ਹੋ ਗਿਆ? ਟਾਈਮ ਦੱਸਿਆ ਕੀ ਹੋਇਆ? ਸਰਦਾਰ ਜੀ ਨਾ ਹੁਣੇ ਹੁਣੇ ਆਏ ਨੇ। ਤਰਨ ਨੂੰ ਹਾਕਾਂ ਮਾਰੀ ਜਾਂਦੇ ਨੇ, ਤਰਨ ਬਾਹਰ ਖੇਡਣ ਲੱਗਿਆ ਪਿਆ। ਮੇਰੀ ਗੱਲ ਸੁਣਿਓ ਇੱਕ ਮਿੰਟ, ਟਾਈਮ ਦੱਸਦੀ ਹਾਂ। ਇੱਧਰ ਨੂਰ ਬੈਠੀ ਹੈ ਮੇਰੇ ਕੋਲ। ਨੂਰ ਨੇ ਨਾ ਸਕੂਲ ਦਾ ਕੰਮ ਕਰ ਲਿਆ, ਕੰਮ ਕਰਕੇ ਆਈ ਇਹ। ਕਿੰਨਾ ਟਾਈਮ ਹੋ ਗਿਆ ਦੱਸਿਓ ਮਾੜਾ ਜਿਹਾ, ਫੋਨ ਦਾ ਟਾਈਮ ਦੱਸਿਓ। ਮੌਸਮ ਬਹੁਤ ਵਧੀਆ ਹੋਇਆ ਪਿਆ।
6:45।
6:45, 6:45 ਹੋ ਗਏ,
ਪਾਣੀ
ਲਿਆਉਣੀ ਆ।
ਆ ਦੇਖ ਲੈ।
6:45 ਵਜੇ ਵੀ ਇੰਨਾ ਵੱਡਾ ਸੋਹਣਾ ਦਿਨ ਖੜਾ ਵਾ।
ਮੈਂ ਉਹ ਦੇਖਦੀ ਸੀ ਪਾਰਸਲ ਪਹਿਲਾਂ।
ਪਹਿਲਾਂ ਤਾਂ ਮੈਂ ਤੁਹਾਨੂੰ ਨਾ ਵਿਊ ਦਿਖਾਉਣੀ ਆ। ਦੇਖੋ ਜੀ ਮੌਸਮ। ਤੇ ਨਾ ਸਰਦਾਰ ਜੀ ਨਾ ਹੁਣੇ ਹੁਣੇ ਲੈ ਕੇ ਆਏ ਨੇ, ਮਤਲਬ ਕਿ ਪਾਸ ਆਪਾਂ ਨਾ ਮਤਲਬ ਉਹ ਕੀਤਾ ਹੋਇਆ ਸੀਗਾ, ਮੈਨੇ ਮੀਸ਼ੋ ਤੋਂ ਨਾ ਮੈਨੇ ਕੁਛ ਮੰਗਵਾਇਆ ਗਾ। ਕੀ ਮੰਗਵਾਇਆ ਉਹ ਤੁਹਾਨੂੰ ਦੱਸ ਦਿੰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਮੈਂ ਕਾਫੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਨਾ ਵੀ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਔਖਾ ਹੋ ਰਿਹਾ ਵੀਡੀਓ ਬਣਾਉਣਾ। ਅਤੇ ਆਪਾਂ ਨਾ ਮਤਲਬ ਕਿ ਟਰਾਈਪੋਡ ਔਡਰ ਕੀਤਾ ਸੀਗਾ। ਜਿਹੜਾ ਤਾਂ ਪਹਿਲਾ ਵਾਲਾ ਟਰਾਈਪੋਡ ਸੀਗਾ, ਠੀਕ ਆ, ਟਰਾਈਪੋਡ ਸੀਗਾ, ਉਹ ਤਾਂ ਮਤਲਬ ਕਿ ਵਧੀਆ ਸੀਗਾ, ਬਟ ਉਹ ਬੱਚਿਆਂ ਨੇ ਤੋੜਤਾ, ਠੀਕ ਆ। ਅਤੇ ਉਹ ਮੈਨੂੰ ਮਿਲਿਆ ਸੀ 450 ਦਾ, ਮਤਲਬ ਕਿ 450 ਦਾ, ਠੀਕ ਆ ਜੀ। ਅਤੇ ਜਿਹੜਾ ਇਹ ਵਾਲਾ ਵਾ, ਇਹ ਜਦੋਂ ਮੈਂ ਨਾ ਮਤਲਬ ਕਿ ਮੀਸ਼ੋ 'ਤੇ ਮੈਂ ਨਾ ਚੈੱਕ ਕਰ ਰਹੀ ਸੀ, ਮੈਂ ਕਿਹਾ ਚਲੋ ਮੈਂ ਦੇਖਦੀ ਹਾਂ ਵੀ ਔਡਰ ਕਰਦੇ ਹਾਂ ਆਪਾਂ। ਇਹ ਮੈਨੂੰ ਮਿਲ ਗਿਆ ਫਰੈਂਡਸ 190 ਰੁਪਏ ਦਾ। ਸ਼ਾਇਦ ਇਹ ਉਹਦੇ ਨਾਲੋਂ ਛੋਟਾ ਗਾ ਅਤੇ ਪਰ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਆਪਾਂ, ਓਪਨ ਕਰਦੇ ਹਾਂ ਇਹਨੂੰ। ਹੁਣੀ ਲੈ ਕੇ ਆਇਆ ਸਰਦਾਰ ਜੀ ਪਾਰਸਲ, ਠੀਕ ਆ। ਆਪਾਂ ਨਾ ਹਨਾ ਮਤਲਬ ਕਿ ਉਹ ਨਹੀਂ ਕਰਦੇ, ਆਹ ਉਹ ਨਹੀਂ ਕਰਦੇ, ਮਤਲਬ ਕਿ ਸੁੱਟਦੇ ਨਹੀਂ ਹੈਗੇ, ਕਿਉਂਕਿ ਕਈ ਵਾਰ ਜਦੋਂ ਚੀਜ਼ ਨਹੀਂ ਨਾ ਵਧੀਆ ਹੁੰਦੀ, ਫਿਰ ਆਪਾਂ ਇਹਨੂੰ ਵਾਪਸ ਕਰ ਸਕਦੇ ਹਾਂ, ਠੀਕ ਹੈ ਜੀ। ਤੁਹਾਨੂੰ ਬੈਕ ਕੈਮਰੇ ਤੋਂ ਵੀਡੀਓ ਬਣਾਉਣੀ। ਲਓ ਜੀ, ਉਹ ਪਾਰਸਲ ਖੋਲ੍ਹਦੇ ਹਾਂ ਅਤੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੈ। ਇਹ ਪਾਰਸਲ ਨਾ ਆਪਾਂ ਫਰੈਂਡਸ ਮੀਸ਼ੋ ਤੋਂ ਮੰਗਵਾਇਆ ਗਾ, ਮੀਸ਼ੋ ਤੋਂ ਔਡਰ ਕੀਤਾ। ਜੇ ਫਰੈਂਡਸ ਨੀਚੇ ਹੁੰਦੇ ਤਾਂ ਆਪਾਂ ਕੈਂਚੀ ਕੁੰਚੀ ਲੈ ਲੈਂਦੇ, ਹੁਣ ਆਪਾਂ ਉੱਪਰ ਬੈਠੇ ਹਾਂ, ਨੀਚੇ ਜਾਣਾ ਪਊਗਾ, ਇਸ ਲਈ ਮੈਨੂੰ ਇਸ ਤਰ੍ਹਾਂ ਹੀ ਪਾੜ ਲੈਂਦੀ ਹਾਂ। ਬਸ ਤੁਸੀਂ ਧਿਆਨ ਰੱਖਿਓ ਵੀ ਆਹ ਚੀਜ਼ ਨਾ ਮਤਲਬ ਖਰਾਬ ਹੋਣੀ ਚਾਹੀਦੀ, ਇਹਦੀ ਫਟਣੀ ਚਾਹੀਦੀ, ਫਿਰ ਆਪਾਂ ਇਹਨੂੰ ਵਾਪਸ ਵੀ ਕਰ ਸਕਦੇ ਜੇ ਨਾ ਚੀਜ਼ ਵਧੀਆ ਆਵੇ, ਹੈ ਨਾ।
ਲਓ ਜੀ, ਪਹਿਲਾਂ ਤਾਂ ਇਹਨੂੰ ਇੱਕ ਇਸ ਤਰ੍ਹਾਂ ਦੇ ਉਹਦੇ ਵਿੱਚ ਇਹਨਾਂ ਨੇ ਉਹ ਕੀਤਾ ਹੋਇਆ ਵਾ ਪੈਕ। ਜਿਹੜਾ ਆਪਾਂ ਪਹਿਲਾਂ ਮੰਗਵਾਇਆ ਸੀ ਨਾ, ਉਹਦੇ ਨਾਲ ਵੀ ਆਪਾਂ ਦੇਖਾਂਗੇ ਵੀ ਉਹਦੇ ਵਰਗਾ ਹੀ ਆ ਜਾਂ ਮੈਨੂੰ ਲੱਗ ਰਿਹਾ ਵੀ ਉਹਦੇ ਜਿੱਡਾ ਹੀ ਆ। ਚਲੋ ਤੁਹਾਨੂੰ ਮੈਂ ਉਹ ਵੀ ਦਿਖਾ ਦੂੰਗੀ, ਉਹ ਵੀ ਆਪਣੇ ਕੋਲ ਪਿਆ ਗਾ। ਲਓ ਜੀ, ਆਪਾਂ ਓਪਨ ਕਰਦੇ ਹਾਂ ਇਸ ਤਰ੍ਹਾਂ। ਸੈਲਫੀ ਸਟਿੱਕ ਵੀ ਆ ਇਹ, ਠੀਕ ਆ ਜੀ, ਤੇ ਟ੍ਰਾਈਪੋਡ ਵੀ ਆ।
ਪੈਕੇਜ ਤਾਂ ਵਧੀਆ।
ਪੈਕੇਜ ਵਧੀਆ ਹੀ ਆ।
ਉਸ ਤੋਂ ਵੀ ਵਧੀਆ ਤਾਂ, ਉਸ ਤੋਂ ਵਧੀਆ ਕੁਆਲਿਟੀ ਹੈ।
ਵਾਓ, ਸੇਮ ਉਹਦੇ ਨਾਲ ਦਾ। ਪਹਿਲਾਂ ਨਾ ਮੈਨੂੰ ਫਰੈਂਡਸ ਇਹ ਨਾ 450 ਦਾ ਮਿਲਿਆ ਸੀ ਤੇ ਹੁਣ ਇਹ 190 ਰੁਪਏ ਦਾ ਮਿਲਿਆ। ਸੇਲ ਚੱਲ ਰਹੀ ਸੀ, ਮੈਂ ਸੇਲ ਦੇ ਵਿੱਚ ਨਾ ਮਹਾ ਸੇਲ 'ਚ ਆਰਡਰ ਕਰ ਦਿੱਤਾ। ਤੇ ਇਹਨੂੰ ਤੁਸੀਂ ਉੱਪਰ ਚੱਕ ਨੂੰ, ਕੈਮਰਾ ਸਹੀ ਤਰ੍ਹਾਂ ਨਹੀਂ ਬਣਾ ਰਹੀ। ਆਹ ਦੇਖੋ, ਇਹ ਇਸ ਤਰ੍ਹਾਂ ਤੇ ਇਹਨੂੰ ਆਪਾਂ ਖੋਲ੍ਹ ਕੇ ਇਸ ਤਰ੍ਹਾਂ ਵੀਡੀਓ ਬਣਾ ਸਕਦੇ ਹਾਂ। ਜਦੋਂ ਆਪਾਂ ਕਿਤੇ ਜਾ ਰਹੇ ਹਾਂ, ਇਹਨੂੰ ਇਸ ਤਰ੍ਹਾਂ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ ਇਸ ਤਰ੍ਹਾਂ। ਆਹ ਇੱਕ ਉੱਪਰ ਇਹਨਾਂ ਨੇ ਲਾਈਟ ਦਿੱਤੀ ਹੋਈ ਆ, ਸੇਮ ਉਹੀ ਆ, ਮੈਂ ਤੁਹਾਨੂੰ ਦਿਖਾਉਂਗੀ, ਮੇਰੇ ਕੋਲ ਪਹਿਲਾਂ ਵੀ ਸੀਗਾ ਇਹ, ਮਤਲਬ ਬੱਚਿਆਂ ਨੇ ਤੋੜਤਾ। ਇਹਨੂੰ ਇੱਥੋਂ ਆਪਾਂ ਘੱਟ ਵੱਧ ਕਰ ਸਕਦੇ ਹਾਂ, ਠੀਕ ਆ, ਤੇ ਹਾਂ, ਟਾਈਟ ਕਰ ਸਕਦੇ ਹਾਂ।
ਟਾਈਟ। ਇਹ ਘੁੰਮਦਾ ਵੀ ਐਵੇਂ ਕਰਕੇ।
ਇੱਕ ਮਿੰਟ। ਤੇ ਇੱਥੋਂ ਜਿਹੜੇ ਆਹ ਚੀਜ਼ ਹੈ ਨਾ, ਇੱਥੋਂ ਆਪਾਂ ਫੋਟੋ ਖਿੱਚ ਸਕਦੇ ਹਾਂ ਮੇਰੇ ਖਿਆਲ 'ਚ, ਠੀਕ ਆ, ਵੀ ਇੱਥੋਂ ਆਹ ਚੀਜ਼ ਲਾ ਕੇ ਆਹ ਇੱਥੇ ਬਟਨ ਦਿੱਤਾ ਹੋਇਆ, ਇੱਥੇ ਕੈਮਰਾ ਦਾ ਆਪਸ਼ਨ ਦਿੱਤੀ ਹੈ, ਇੱਥੋਂ ਬਟਨ ਤੋਂ ਫੋਟੋ ਖਿੱਚ ਸਕਦੇ ਹਾਂ ਤੇ ਆਹ ਚੀਜ਼ ਤੋਂ ਇਹਨੂੰ ਖੋਲ੍ਹ ਸਕਦੇ ਹਾਂ।
ਹੂੰ ਹੂੰ ਐਵੇਂ ਆ।
ਆਹ ਦੇਖੋ, ਐਂ ਖੋਲ੍ਹ ਕੇ, ਠੀਕ ਆ, ਜੇ ਬੈਠ ਕੇ ਇਸ ਤਰ੍ਹਾਂ ਵੀਡੀਓ ਬਣਾਉਣੀ, ਇਹਦੇ ਵਿੱਚ ਕੈਮਰਾ ਫੋਨ ਆਪਣਾ ਸੈੱਟ ਹੋ ਜਾਊਗਾ, ਠੀਕ ਆ। ਇਹਨੂੰ ਆਪਾਂ ਇਸ ਤਰ੍ਹਾਂ ਵੱਡਾ ਛੋਟਾ ਵੀ ਕਰ ਸਕਦੇ ਹਾਂ। ਇਹਦੀ ਮੈਨੂੰ ਬਹੁਤ ਲੋੜ ਸੀਗੀ ਤੇ ਮੈਂ ਆਰਡਰ ਕਰਤਾ ਸੀਗਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਸੀ, ਫਿਰ ਮੈਨੂੰ ਆਪਣੇ ਆਪ ਵੀਡੀਓ ਬਣਾਉਣੀ ਪੈਂਦੀ ਸੀ। ਹੁਣ ਮੈਂ ਇਹਨੂੰ ਲਾ ਲਿਆ ਕਰੂੰਗੀ ਤੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗਾ। ਸਟਿਚਿੰਗ ਦੇ ਵੀਡੀਓ ਫਰੈਂਡਸ ਹੁੰਦੀਆਂ ਨਹੀਂ ਹੈਗੀਆਂ, ਫਿਰ ਸਟਿਚਿੰਗ ਵੀ ਆਪ ਆਪਦੇ ਆਪ ਕਰਨੀ ਹੁੰਦੀ ਹੈ ਨਾ, ਕਾਫੀ ਕੁਛ ਮੈਂ ਸੋਚ ਕੇ ਰੱਖਿਆ ਹੋਇਆ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਨਾ। ਤੇ ਹੁਣ ਆਪਾਂ ਟ੍ਰਾਈਪੋਡ ਆ ਗਿਆ ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਠੀਕ ਹੈ ਜੀ। ਤੁਸੀਂ ਵੀ ਬਾਏ ਕਰ ਸਕਦੇ ਹੋ, ਠੀਕ ਆ। ਮੀਸ਼ੋ ਤੋਂ ਆਪਾਂ ਲਿੰਕ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ। ਤੇ ਇੱਕ ਇਹਦੇ ਵਿੱਚ ਕੀ ਆਇਆ ਵਾ?
ਚਾਰਜਰ ਆਇਆ।
ਚਾਰਜਰ ਆਇਆ। ਚਾਰਜਰ ਨਾ ਇਹ ਇਹਦਾ ਗਾ, ਆਹ ਦੇਖੋ,
ਹੂੰ ਹੂੰ।
ਆਹ ਦੇਖੋ ਲਾਈਟ, ਠੀਕ ਆ, ਇਹਦਾ ਚਾਰਜਰ ਆ ਇਹ, ਆ ਇੱਥੇ ਉੱਪਰ ਲੱਗੂਗਾ। ਬਹੁਤ ਵਧੀਆ, thank you Meesho, thank you Meesho. ਤੇ ਆਪਣਾ ਮੀਸ਼ੋ ਤੋਂ ਕਾਫੀ ਜ਼ਿਆਦਾ ਪ੍ਰੋਡਕਟ ਮੰਗਵਾਏ ਨੇਗੇ ਤੇ ਕਾਫੀ ਵਧੀਆ ਵੀ ਨਿਕਲੇ, ਕਾਫੀ ਵਧੀਆ ਵੀ ਨਿਕਲੇ। ਜਿਹੜੇ ਨਹੀਂ ਵਧੀਆ ਨਿਕਲਦੇ ਆਪਾਂ ਬੈਕ ਕਰ ਦਿੰਦੇ ਹੁੰਦੇ ਹਾਂ, ਵਾਪਸ ਕਰ ਦਿੰਦੇ, ਠੀਕ ਆ।
ਹਾਂਜੀ, ਮਤਲਬ ਕਿ ਨਾ ਸ਼ਾਮ ਵੇਲੇ ਤੁਹਾਨੂੰ ਮੈਂ ਟਰਾਈਪੋਡ ਦਿਖਾਉਣ ਤੋਂ ਬਾਅਦ ਨੀਚੇ ਆ ਗਈ ਸੀ, ਫਿਰ ਖਾਣਾ ਵਗੈਰਾ ਬਣਾਇਆ, ਠੀਕ ਆ, ਰੋਟੀ ਸਬਜ਼ੀ ਬਣਾਈ। ਉਸ ਤੋਂ ਬਾਅਦ ਬਸ ਖਾ ਪੀ ਕੇ ਅਤੇ ਬੱਚਿਆਂ ਨੂੰ ਮਤਲਬ ਪੜ੍ਹਾਈ ਵਗੈਰਾ ਕਰਵਾਈ, ਠੀਕ ਹੈ ਜੀ, ਤਰਨ ਦਾ ਕੰਮ ਕਰਵਾਇਆ ਅਤੇ ਨੂਰ ਨੇ ਵੀ ਹੁਣੇ ਹੁਣੇ ਕੰਮ ਕਰਕੇ ਆਪਣਾ ਪਈ ਹੈਗੀ ਉਹ। ਅਤੇ ਮੈਨੂੰ ਲੱਗਿਆ ਵੀ ਨਾ ਮੈਂ ਚਲੋ ਸਟੋਰ ਦੀ ਸਫਾਈ ਕਰਦਾ, ਕਿਉਂਕਿ ਨਾ ਬਹੁਤ ਜ਼ਿਆਦਾ ਗਾਹ ਪਿਆ ਪਿਆ ਸੀ ਫਰੈਂਡਸ। ਇੱਕ ਤਾਂ ਆਪਣੇ ਪਾਠ ਸੀਗਾ, ਉਹਦੇ ਕਰਕੇ ਹੈ ਨਾ ਹੌਲੀ ਹੌਲੀ ਕਰਕੇ ਆਪਾਂ ਬਾਕੀ ਸਾਰੇ ਘਰ ਦੀ ਸੈਟਿੰਗ ਕੀਤੀ। ਬਾਕੀ ਸਰਦੀਆਂ ਵਾਲੇ ਕੱਪੜੇ ਵੀ ਸਾਂਭਣ ਵਾਲੇ ਪਏ ਸੀਗੇ। ਸਟੋਰ ਵਿੱਚ ਰਜਾਈਆਂ ਦਾ ਵੀ ਕਾਫੀ ਗਾਹ ਪਿਆ ਪਿਆ ਸੀ। ਮੈਨੂੰ ਐਂ ਸੀ, ਮੈਂ ਕਿਹਾ ਚਲੋ ਰਜਾਈਆਂ ਵਗੈਰਾ ਸਾਂਭਦੀ, ਨਾਲੇ ਗਰਮ ਚਾਦਰਾਂ ਅਤੇ ਨਾਲੇ ਬੱਚਿਆਂ ਦੇ ਕੱਪੜੇ, ਠੀਕ ਆ। ਅਤੇ ਬਸ ਮੈਂ ਨਾ ਤੁਹਾਨੂੰ ਦਿਖਾ ਰਹੀ ਸੀ, ਬਹੁਤ ਖਲਾਰਾ ਪਿਆ ਸੀ, ਅਖਬਾਰ ਅਖਬੂਰ ਸਭ ਖਿੰਡੇ ਪਏ ਸੀਗੇ ਅਤੇ ਸਮਾਨ ਆਪਾਂ ਸਾਰਾ ਬਾਹਰ ਕੱਢ ਲਿਆ, ਠੀਕ ਆ, ਅਤੇ ਸੰਦੂਕ ਤੋਂ ਵੀ ਸਾਰਾ ਲਾਹ ਲਿਆ ਅਤੇ ਵਿੱਚੋਂ ਜਿਹੜੇ ਇੱਕ ਦੋ ਮਤਲਬ ਗਰਮੀਆਂ ਵਾਲੇ ਕੱਪੜੇ ਸੀ, ਗਰਮੀਆਂ ਵਾਲੇ ਖੇਸ ਵਗੈਰਾ ਕੱਢ ਲਏ ਆਪਾਂ, ਠੀਕ ਆ। ਅਤੇ ਇਹਦੇ ਵਿੱਚ ਹੁਣ ਮੈਂ ਗਰਮ ਚਾਦਰਾਂ, ਠੀਕ ਆ, ਅਤੇ ਕੰਬਲ ਵਗੈਰਾ ਅਤੇ ਉਹ ਰੱਖ ਰਹੇ ਹਾਂ ਆਪਾਂ, ਰਜਾਈਆਂ। ਅਤੇ ਜਿਹੜਾ ਸੰਦੂਕ ਆ ਨਾ ਇਹ ਫਰੈਂਡਸ ਮੇਰੀ ਮਤਲਬ ਕਿ ਦਾਦੀ ਸੱਸ ਦਾ ਗਾ, ਜਾਣੀ ਕਿ ਮੇਰੀ ਸੱਸ ਦੀ ਸੱਸ ਦਾ, ਠੀਕ ਆ। ਅਤੇ ਇਹ ਕਾਫੀ ਵਧੀਆ ਪਿਆ ਗਾ ਅਤੇ ਮਤਲਬ ਕਿ ਮੇਰੀ ਸੱਸ ਨੇ ਵਧੀਆ ਸੰਭਾਲ ਕੇ ਰੱਖਿਆ ਹੋਇਆ ਹੈ ਨਾ। ਅਤੇ ਫਿਰ ਅੱਗੋਂ ਹੁਣ ਆਪਾਂ ਵੀ ਸੰਭਾਲ ਕੇ ਰੱਖ ਰਹੇ ਹਾਂ, ਕਿਉਂਕਿ ਕਾਫੀ ਜ਼ਿਆਦਾ ਆਪਾਂ ਨੂੰ ਵਧੀਆ ਕੰਮ ਦੇ ਦਿੰਦਾ ਇਹ। ਕੱਪੜੇ ਬਹੁਤ ਜ਼ਿਆਦਾ ਸਾਂਭੇ ਜਾਂਦੇ ਆ ਇਹਦੇ ਵਿੱਚ, ਠੀਕ ਆ। ਅਤੇ ਇਸ ਤਰ੍ਹਾਂ ਉੱਪਰੋਂ ਖੁੱਲ੍ਹਦਾ ਗਾ। ਬਾਕੀ ਐਂ ਵੀ ਚਲੋ ਪੁਰਾਣੇ ਜ਼ਮਾਨੇ ਦੀ ਆਪਾਂ ਚੀਜ਼ ਸਾਂਭੀ ਹੋਈ ਆ ਹੈ ਨਾ। ਅਤੇ ਅੱਜ ਕੱਲ੍ਹ ਤਾਂ ਇਹ ਚੀਜ਼ਾਂ ਮਿਲਦੀਆਂ ਵੀ ਨਹੀਂ ਹੈਗੀਆਂ ਹੈ ਨਾ, ਬਹੁਤ ਘੱਟ ਲੋਕਾਂ ਦੇ ਘਰਾਂ ਵਿੱਚ ਇਹ ਚੀਜ਼ਾਂ ਮਿਲਦੀਆਂ ਨੇਗੀਆਂ। ਸੋ ਜਿਨ੍ਹਾਂ ਦੇ ਘਰੇ ਹੈਗਾ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਹੈ ਨਾ। ਅਤੇ ਬਸ ਆਪਾਂ ਸਾਰਾ ਸਮਾਨ ਸਾਂਭੀ ਜਾਂਦੇ ਸੀਗੇ ਜੀ ਅਤੇ ਸਰਦਾਰ ਜੀ ਵੀ ਮੇਰੇ ਨਾਲ ਲੱਗੇ ਹੋਏ ਸੀਗੇ। ਅਤੇ ਬਾਕੀ ਸਫਾਈ ਸਾਰੀ ਮੈਂ ਹੀ ਕਰੀ ਸੀ, ਕਿਉਂਕਿ ਥੱਲੋਂ ਵੀ ਸਾਰਾ ਆਪਾਂ ਸਮਾਨ ਕੱਢ ਕੇ ਸਾਫ਼ ਸੁਥਰਾ ਕਰਨਾ ਸੀਗਾ। ਮੈਂ ਕਿਹਾ ਦਿਨੇ ਤਾਂ ਜੇ ਮੈਂ ਲੱਗ ਗਈ ਨਾ, ਫਿਰ ਦਿਨੇ ਵੀ ਮੈਨੂੰ 2-3 ਘੰਟੇ ਲੱਗ ਜਾਣੇ ਆ ਅਤੇ ਉਹੀ 2-3 ਘੰਟੇ 'ਚ ਆਪਣੇ ਕੋਈ ਹੋਰ ਕੰਮ ਹੋਊਗਾ। ਅਤੇ ਬਸ ਆਪਾਂ ਇਸ ਤਰ੍ਹਾਂ ਨਾ ਰਾਤ ਨੂੰ ਲੱਗ ਗਏ ਸੀ। ਰਾਤ ਨੂੰ ਲੱਗੇ ਪਏ ਫਰੈਂਡਸ ਆਪਾਂ।
ਇੱਕ ਤਾਂ ਬਾਹਰ ਹੀ ਰੱਖ ਲੈ ਕੰਬਲ।
ਪੇਟੀ 'ਤੇ ਚੜ੍ਹੀ ਬੈਠੀ ਹਾਂ ਮੈਂ। ਹੈਂ?
ਇੱਕ ਤਾਂ ਬਾਹਰ ਰੱਖ ਲਿਆ।
ਰੱਖ ਲਓ ਜੇ ਰੱਖਣਾ। ਗਦੈਲਾ ਦੇਖ ਲਓ ਜੇ ਇਹ 'ਚ ਆਉਂਦਾ ਇੱਕ। ਸਾਰਾ ਸਮਾਨ ਸੈੱਟ ਕਰਕੇ ਨਾ ਆਪਾਂ ਫੇਰ ਹੀ ਪਾਵਾਂਗੇ ਹੁਣ। ਦਿਨੇ ਤਾਂ ਫਰੈਂਡਸ ਟਾਈਮ ਹੀ ਨਹੀਂ ਲੱਗਦਾ, ਦਿਨੇ ਕੰਮ ਹੋਰ ਵੀ ਹੋ ਜਾਂਦੇ ਨੇ, ਫਿਰ ਜੇ ਆਪਾਂ ਇਹ ਕੰਮ ਦਾ ਖਲਾਰਾ ਪਾ ਲਈਏ ਫਿਰ ਔਖਾ ਹੋ ਜਾਂਦਾ, ਕਈ ਵਾਰ ਕੋਈ ਆ ਜਾਂਦਾ ਨਾ। ਗਦੈਲਾ ਰੱਖ ਲਓ ਬਸ।
ਦੱਬ ਦੇ ਪੈਰ ਜਿਹਾ ਦੱਬਿਆ ਜਾਊਗਾ ਜਿਹੜਾ ਹੋਰ ਕੀ ਇਹ 'ਚ ਲੱਗਦਾ।
ਇਹਦੀ ਇੱਕ ਪ੍ਰੋਬਲਮ ਆ ਬਸ, ਇਹਦਾ ਮੂੰਹ ਉਹ ਆ। ਲੈ ਹੁਣ ਇਹਨੂੰ ਕਿੱਥੇ ਪੂਰਾ ਜ਼ੋਰ ਲਾਉਣਾ ਪਊ ਵੀ, ਆਪਾਂ ਤੋਂ ਤਾਂ ਇੰਨਾ ਜ਼ੋਰ ਲੱਗਦਾ ਨਹੀਂ। ਲਓ ਜੀ, ਉੱਪਰੋਂ ਤਾਂ ਆਪਾਂ ਸਾਰਾ ਸੈੱਟ ਕਰ ਦਿੱਤਾ ਤੇ ਇੱਧਰ ਆਪਾਂ ਕੇਸ ਵਗੈਰਾ ਕੱਢ ਕੇ ਨਾ ਢੱਕ ਕੇ ਰੱਖਤੇ। ਜਦੋਂ ਆਪਾਂ ਨੂੰ ਮਤਲਬ ਵਰਤਾਂਗੇ, ਉਦੋਂ ਨਾ ਇਹਨਾਂ ਨੂੰ ਧੋ ਕੇ ਆਪਾਂ ਵਰਤਾਂਗੇ, ਠੀਕ ਆ। ਹਾਂਜੀ ਫਰੈਂਡਸ, ਟਾਈਮ ਜਿਹੜਾ ਹੋ ਗਿਆ ਤੁਸੀਂ ਨਾ 12:30 ਤੋਂ ਉੱਤੇ ਟਾਈਮ ਹੋ ਗਿਆ ਤੇ ਸਾਰਾ ਸਟੋਰ ਸਾਫ਼ ਕਰਿਆ ਆਪਾਂ, ਸਮਾਨ ਵਗੈਰਾ ਸਾਰਾ ਕੱਢ ਕੇ। ਇੱਧਰੋਂ ਇਹ ਆਪਣੇ ਅੰਦਰ ਕੱਢੀ ਆ ਮੰਮੀ, ਸੂਤੀ ਕੱਪੜੇ ਬੰਨ੍ਹ ਕੇ ਰੱਖੇ ਸੀ, ਸੂਤੀ ਚਾਦਰਾਂ ਬੰਨ੍ਹ ਕੇ ਰੱਖੇ ਸੀ, ਕੱਢ ਲਈਆਂ ਤੇ ਬਸ ਆਪਣਾ ਕੰਮ ਕੰਪਲੀਟ ਹੋ ਗਿਆ। ਸਟੋਰ ਸਾਰਾ ਸੈੱਟ ਕਰਤਾ ਆਪਾਂ, ਸਾਫ਼ ਕਰਤਾ। ਦੇਖੋ, ਪੇਟੀ ਬਿਲਕੁਲ ਖਾਲੀ ਹੋ ਗਈ ਹੁਣ ਤੇ ਸਾਹਮਣੇ ਖੇਸ ਦਰੀਆਂ, ਠੀਕ ਆ, ਉਹ ਕੱਢ ਕੇ ਨਾ ਆਪਾਂ ਮਤਲਬ ਢੱਕ ਕੇ ਰੱਖਤੇ। ਜਦੋਂ ਆਪਾਂ ਨੂੰ ਲੈਣ ਲੱਗਾਂਗੇ ਨਾ, ਉਦੋਂ ਇੱਕ ਵਾਰ ਆਪਾਂ ਵਾਸ਼ ਕਰਕੇ ਫਿਰ ਲਵਾਂਗੇ ਆਪਾਂ, ਠੀਕ ਆ, ਕਿਉਂਕਿ ਸੰਦੂਕ ਚੋਂ ਕੱਢੇ ਨੇ ਕੱਪੜੇ, ਠੀਕ ਆ। ਇੱਧਰ ਸਾਹਮਣੇ ਸੰਦੂਕ ਦੇ ਉੱਤੇ ਸਮਾਨ ਰੱਖ ਦਿੱਤਾ ਸੈਟਿੰਗ ਕਰਕੇ। ਬੈਗ 'ਚ ਕਿਤਾਬਾਂ ਨੇ ਜੀ, ਠੀਕ ਆ। ਮਤਲਬ ਇਹ ਮੈਂ ਨੂਰ ਨੂੰ ਕਹੂੰਗੀ ਵੀ ਜੇ ਤੈਨੂੰ ਲੱਗਦੀਆਂ ਨੇ ਵੀ ਤੇਰੇ ਕੰਮ ਦੀਆਂ ਨੇ ਤਾਂ ਰੱਖ ਲਾ, ਨਹੀਂ ਫਿਰ ਨਾਈਨਥ ਦੀਆਂ ਹੋਣਗੀਆਂ, ਨੋਟਬੁੱਕਸ ਹੋਣਗੀਆਂ, ਉਹ ਆਪਾਂ ਲੋੜਵੰਦ ਨੂੰ ਦੇ ਦਾਂਗੇ, ਕਿਸੇ ਦੇ ਕੰਮ ਆ ਜਾਣਗੀਆਂ, ਠੀਕ ਆ। ਤੇ ਇੱਧਰ ਸਾਗ ਚੀਰਨ ਵਾਲੀ ਮਸ਼ੀਨ, ਠੀਕ ਆ। ਇੱਧਰ ਨਾਲ ਹੀ ਰੱਖਿਆ ਆਪਾਂ ਹੀਟਰ, ਠੀਕ ਆ। ਇਹ ਪੂਰਾ ਸੈਟਿੰਗ ਕਰਕੇ ਰੱਖ ਦਿੱਤਾ। ਇੱਧਰ ਲੱਗੀ ਹੋਈ ਇਹਦੇ ਨਾਲ ਹੀ, ਇੱਧਰ ਸਾਹਮਣੇ ਤੁਸੀਂ ਸੰਦੂਕ ਦੇਖ ਰਹੇ ਹੋ, ਸੰਦੂਕ ਦੇ ਨਾਲ ਹੀ ਪੇਟੀ ਲੱਗੀ ਹੋਈ ਆ, ਪੇਟੀ ਦੇ ਨਾਲ ਮੰਮੀ ਦੀ ਪੇਟੀ, ਠੀਕ ਆ। ਤੇ ਇਹਦੇ ਉੱਪਰ ਨੂਰ ਦਾ ਟਰੰਕ, ਜਿਹਦੇ ਵਿੱਚ ਨੂਰ ਦੇ ਕੱਪੜੇ ਹੁੰਦੇ ਆ, ਤੇ ਮੰਮੀ ਦੀ ਮਸ਼ੀਨ, ਕਿਉਂਕਿ ਮੇਰੇ ਵਾਲੀ ਮਸ਼ੀਨ 'ਤੇ ਤਾਂ ਮੋਟਰ ਲੱਗੀ ਹੋਈ ਆ ਤੇ ਇਹ ਵਾਲੀ ਮਸ਼ੀਨ 'ਤੇ ਮੰਮੀ ਕੰਮ ਕਰ ਲੈਂਦੇ ਨੇ। ਤੇ ਆਪਾਂ ਇੱਧਰੋਂ ਵੀ ਸਾਰਾ ਸਮਾਨ ਕੱਢ ਕੇ ਸੈੱਟ ਕੀਤਾ ਫਰੈਂਡਸ। ਬੋਰੀਆਂ ਦੇ ਥੱਲੇ ਨਾ ਕਾਫੀ ਜ਼ਿਆਦਾ ਸਮਾਨ ਆ, ਮਤਲਬ ਕਿ ਬੋਰੀਆਂ ਵਗੈਰਾ ਤੇ ਪਤੀਲੇ ਵਗੈਰਾ ਪਏ ਨੇ, ਸਿਲੰਡਰ, ਠੀਕ ਆ, ਕਾਫੀ ਕੁਛ ਪਿਆ। ਉਹ ਵੀ ਸਾਰਾ ਸਮਾਨ ਸੈੱਟ ਕਰਤਾ ਆਪਾਂ ਕੱਢ ਕੇ। ਤੇ ਨੀਚੇ ਵੀ ਫਰੈਂਡਸ ਮੈਂ ਸਾਰਾ ਪੇਟੀ ਦੇ ਨੀਚੇ ਵੀ ਸਾਰਾ ਕੱਢ ਕੇ ਸਾਫ਼ ਕਰਤਾ, ਠੀਕ ਆ। ਸੰਦੂਕ ਦੇ ਥੱਲੋਂ ਵੀ ਸਾਰਾ ਕੱਢ ਕੇ ਆਪਾਂ ਸਾਫ਼ ਕਰਤਾ। ਮਤਲਬ ਸਟੋਰ ਆਪਣਾ ਪੂਰਾ ਕਲੀਨ ਹੋ ਗਿਆ, ਸਾਫ਼ ਹੋ ਗਿਆ, ਠੀਕ ਆ। ਤੇ ਕੱਪੜੇ ਲਾਂਡਰੀ ਵਾਸ਼ ਕਰਨ ਵਾਲੇ ਕੱਪੜਿਆਂ ਦੀ ਆ, ਸਵੇਰੇ ਧੋਵਾਂਗੇ ਆਪਾਂ। ਤੇ ਬੈਗ ਵੀ ਧੋਣ ਵਾਲਾ ਫਰੈਂਡਸ, ਬੈਗ ਨੂੰ ਧੋ ਕੇ ਨਾ, ਇਹ ਬੈਗ ਧਨੌਲੇ ਤੋਂ ਲੈ ਕੇ ਆਂਦਾ ਸੀਗਾ ਮੰਮੀ ਕੋਲੋਂ, ਇਹ ਬੈਗ ਵੀ ਆਪਾਂ ਉੱਥੇ ਰੱਖਾਂਗੇ, ਠੀਕ ਆ ਜੀ। ਸੋ ਠੀਕ ਹੈ ਜੀ, ਹੁਣ ਆਪਾਂ ਪੈਂਦੇ ਹਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਥਕਾਵਟ ਵੀ ਬਹੁਤ ਹੋ ਗਈ। ਤੇ ਦੋ ਤਿੰਨ ਮੈਂ ਕੱਪੜੇ ਵੀ ਧੋ ਕੇ ਆਈ ਹਾਂ ਜਿਹੜੇ ਜ਼ਰੂਰੀ ਚਾਹੀਦੇ ਸੀਗੇ, ਜਿਵੇਂ ਕਿ ਨੂਰ ਦੀ ਡਰੈਸ ਹੋ ਗਈ, ਸਰਦਾਰ ਜੀ ਦੀ ਅੰਡਰ ਸ਼ਰਟ ਹੋ ਗਈ। ਤੇ ਮੇਰਾ ਨਾ ਦੋ ਤਿੰਨ ਵਾਰੀ ਇੱਥੇ ਬੱਚਾ ਦਰਦ ਹੋ ਰਿਹਾ ਗਾ, ਮਤਲਬ ਕਿਆ ਬੱਚਾ ਜਦੋਂ ਆਹ ਢੱਕਣ ਖੋਲ੍ਹਿਆ ਸੀ ਨਾ, ਕੱਪੜੇ ਰੱਖ ਰਹੀ ਸੀ ਮੈਂ, ਉਦੋਂ ਵੱਜਿਆ ਇਹ। ਤੇ ਮੈਂ ਸਲੋ ਇਸ ਲਈ ਬੋਲ ਰਹੀ ਹਾਂ ਕਿਉਂਕਿ ਮੰਮੀ ਹੁਣੀ ਸੁੱਤੇ ਪਏ ਨੇ। ਚਲੋ ਜੀ ਫਿਰ ਨਾ, ਤੁਹਾਨੂੰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਚੈਨਲ ਤੇ ਨਵੇਂ ਹੋ ਪਲੀਜ਼ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਮਿਲਦੇ ਹਾਂ ਜੀ ਕਿਸੇ ਨੈਕਸਟ ਬਲੌਗ ਦੇ ਨਾਲ। ਠੀਕ ਹੈ ਜੀ, thank you ਜੀ, ਬਾਏ ਬਾਏ।